ਮੇਰਾ ਨਾਮ ਨਵਦੀਪ ਸਿੰਘ ਹੈ ਨਵੀਂ ਫਲੈਕਸ ਪ੍ਰਿੰਟਿੰਗ ਦੇ ਨਾਲ ਸ਼ਾਪ ਹੈ ਸ਼ੇਰਾਂ ਦਾ ਗੇਟ ਸ਼ਾਈਨ ਇੰਟਰਪ੍ਰਾਈਜ਼ ਦੇ ਇਧਰੋਂ ਰਾਤੀ ਚੱਬਲ ਮਾਰ ਕੇ ਦਰਵਾਜ਼ਾ ਸ਼ਟਰ ਚੁੱਕਿਆ ਗਿਆ ਸ਼ਟਰ ਚੁੱਕ ਕੇ ਚੋਰ ਇੱਕ ਐਕਟੀਵਾ ਇੱਕ ਬਾਬਾ ਦੀਪ ਸਿੰਘ ਜੀ ਤੇ ਬਾਬਾ ਜੀ ਦਾ ਗੱਲਾ ਲਾਇਆ ਆਪਾਂ ਛਿੰਡਾ ਦਾ ਸਾਦਾ ਉਹ ਗੱਲੇ ਚੋਂ ਕੈਸ਼ ਉਹ ਗੱਲਾ ਨਾਲ ਚੁੱਕ ਕੇ ਲੈ ਗਿਆ ਪੂਰੇ ਪੂਰਾ ਬਾਕਸ ਹੀ ਤੇ ਇੱਕ ਮੋਬਾਈਲ ਫੋਨ ਇਹ ਸਮਾਨ ਚੁੱਕ ਕੇ ਤੇ ਲੈ ਗਿਆ ਐਲਸੀਡੀ ਪੁੱਟਣ ਦੀ ਕੋਸ਼ਿਸ਼ ਕੀਤੀ ਐਲਸੀਡੀ ਪਰ ਕੋਈ ਪੁੱਟੀ ਨਹੀਂ ਗਈ ਇਹ ਇਹ ਸਾਰੀ ਘਟਨਾ ਜਿਹੜੀ ਸੀਸੀਟੀਵੀ ਵਿੱਚ ਕੈਦ ਹੋਈ ਹੈ ਜੀ ਸੀਟੀਵੀ ਵਿੱਚ ਸਾਰੀ ਘਟਨਾ ਕੈਦ ਹੋਈ ਹੈ ਇੱਕ 1 ਡੇ 1 ਘੰਟੇ ਦੀ ਰਿਕਾਰਡਿੰਗ ਹੈਗੀ ਸਵੇਰੇ ਹੀ ਜਿਹੜੀ 9:30 ਵੇ ਚੈੱਕ ਕੀਤੀ ਜੀ ਨਹੀਂ ਨਾਲੇ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਵੀ ਸੀਸੀਟੀਵੀ ਕੈਮਰਾ ਉਹਨੇ ਤੋੜਨ ਦੀ ਕੋਸ਼ਿਸ਼ ਕੈਮਰਾ ਪਹਿਲਾਂ ਬਾਹਰ ਆਊਟਸਾਈਡ ਕੈਮਰਾ ਜਿਹੜਾ ਆਊਟਸਾਈਡ ਕੈਮਰਾ ਨੇ ਪਹਿਲਾਂ ਖੋ ਟੋੜਤਾ ਅੰਦਰ ਉਹਨੂੰ ਪਤਾ ਨਹੀਂ ਅੰਦਰ ਕੈਮਰੇ ਲੱਗੇ ਤੇ ਤੋੜੇ ਨਹੀਂ ਗਏ ਤੇ ਅੰਦਰਲੇ ਕੈਮਰੇ ਸਾਰੀ ਰਿਕਾਰਡਿੰਗ ਆ ਗਈ ਜਿਸ ਤਰ੍ਹਾਂ ਉਹਨੇ ਚੋਰੀ ਕੀਤੀ ਕਿਸ ਤਰ੍ਹਾਂ ਦੀ ਚੋਰੀ ਕੀਤੀ ਤੇ ਇਸ ਬਾਬਤ ਤੁਸੀਂ ਪੁਲਿਸ ਨੂੰ ਕੰਪਲੇਨ ਕੀਤੀ ਪੁਲਿਸ ਨੂੰ ਕੰਪਲੇਨ ਕੀਤੀ ਏ ਐਸ ਸਾਹਿਬ ਆਈ ਮੌਕਾ ਵੇਖ ਕੇ ਮੌਕਾ ਵੇਖ ਕੇ ਚਲੇ ਗਏ ਕੀ ਅਸ਼ਵਾਸ਼ਣ ਦਿੱਤਾ ਮੈਨੂੰ ਤੁਹਾਨੂੰ ਹੌਸਲਾ ਮਿਲਿਆ ਕਿ ਤੁਹਾਡੇ ਲੱਭਾਂਗੇ ਠੀਕ ਆ ਕਹਿੰਦੇ ਲੱਭਾਂਗੇ ਆਪਾਂ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ 1.5-2 ਲੱਖ ਦਾ ਨੁਕਸਾਨ ਹੋ ਗਿਆ ਭਾਜੀ ਸਾਡੀ ਦੁਕਾਨ ਸ਼ੇਰੋਂ ਵਾਲੇ ਗੇਟ ਮੇਨ ਰੋਡ ਤੇ ਟੂ ਸਾਈਡ ਓਪਨ ਦੁਕਾਨ ਹੈ ਸ਼ਾਇਨ ਐਂਟਰਪ੍ਰਾਈਜ਼ ਸਾਡਾ ਨਾਮ ਹੈ ਸੋ ਅੱਜ ਸਵੇਰੇ ਜਦੋਂ 8:00 ਵਜੇ 9:30 ਵਜੇ ਆਪਣੇ ਸੀਸੀਟੀਵੀ ਕੈਮਰੇ ਮੋਬਾਈਲ ਤੇ ਖੋਲੇ ਆ ਤਾਂ ਅਸੀਂ ਵੇਖਿਆ ਕਿ ਜਿਹੜੀ ਐਕਟਵਾ ਸੀ ਰਾਤ ਨੂੰ ਅੰਦਰ ਲਾ ਕੇ ਜਾਂਦੇ ਆ ਕੋ ਐਕਟਰ ਨਹੀਂ ਆਇਆ ਮੌਜੂਦ ਨਹੀਂ ਉਸੇ ਵਲੇ ਸੀ ਦੁਕਾਨ ਤੇ ਪਹੁੰਚਿਆ ਆਗੇ ਵੇਖਿਆ ਤੇ ਪਿਛਲੀ ਸਾਈਡ ਤੋਂ ਸ਼ਟਰਰ ਦਾ ਤਾਲਾ ਟੁੱਟਾ ਹੋਇਆ ਤੇ ਇੰਜ ਮਹਿਸੂਸ ਹੋ ਰਿਹਾ ਜਿਵੇਂ ਝੱਬਲ ਮਾਰ ਕੇ ਕਿਹਨੇ ਸ਼ਟਰ ਤੋੜ ਕੇ ਕੋ ਬੰਦਾ ਐਂਟਰ ਕੀਤਾ ਤੇ ਸੀਸੀਟੀਵੀ ਦੇ ਮੁਤਾਬਕ ਕੋ ਬੰਦਾ 1 ਘੰਟਾ ਘਟੋ ਘਟ ਅੰਦਰ ਰਿਹਾ ਦੁਕਾਨ ਦੇ 1 ਘੰਟਾ ਅੰਦਰ ਰਹਿਣ ਤੋਂ ਬਾਅਦ ਉਹਨੇ ਇੱਕ ਇੱਕ ਸਾਡੇ ਕਾਊਂਟਰ ਦੀ ਤਲਾਸ਼ੀ ਲਈ ਆ ਕਾਗਜ਼ ਪੁੱਤ ਸਾਰੇ ਬਾਹਰ ਖਿਲਾਰ ਗਿਆ ਵਿੱਚ ਥੋੜਾ ਮੂਲੀ ਦਾ ਕੈਸ਼ ਵੀ ਲੈ ਗਿਆ ਇੱਕ ਇੱਥੇ ਬਾਬਾ ਜੀ ਦਾ ਗਲਾਸ ਹੀ ਲਾਇਆ ਜਿਹਦੇ ਵਿੱਚ ਜੀ ਡੋਨੇਸ਼ਨ ਪਾਉਣੇ ਆ ਤੇ ਜ਼ਰੂਰਤਮੰਦਾਂ ਦੀ ਹੈਲਪ ਹੋ ਸਕੇ ਉਹ ਗੱਲਾ ਵੀ ਚੁੱਕ ਕੇ ਲਾ ਗਿਆ ਫਿਰ ਉਹਨੇ ਐਲਸੀਡੀ ਪੁੱਟਣ ਦੀ ਕੋਸ਼ਿਸ਼ ਕੀਤੀ ਐਲਸੀਡੀ ਉਹ ਕੋਈ ਨਹੀਂ ਖੁੱਲੀ ਉਸ ਤੋਂ ਬਾਅਦ ਉਹ ਐਕਟੂਅਲ ਲੈ ਕੇ ਛਰੇਆਂ ਬਾਹਰ ਨਿਕਲ ਕੇ ਸ਼ਟਰ ਖੋਲ ਕੇ ਵੀ ਪਹਿਲਾਂ ਸ਼ਟਰ ਬੰਦ ਕੀਤਾ ਉਹਨੇ ਫਿਰ ਸਾਰੀ ਵਾਰਦਾਤ ਕਰਕੇ ਸ਼ਟਰ ਚੁੱਕਿਆ ਸ਼ਟਰ ਚੁੱਕ ਕੇ ਐਕਟੂਅਲ ਬਾਹਰ ਕੱਢ ਕੇ ਫਿਰ ਸ਼ਟਰ ਡਾਊਨ ਕਰਕੇ ਤਾਂ ਨਿਕਲ ਗਿਆ ਕਿੰਨਾ ਦਾ ਨੁਕਸਾਨ ਹੋ ਗਿਆ ਉਹ ਸਾਡੀ ਇੱਕ ਐਕਟਵਾ ਗਈ ਜੇ ਤੇ ਇੱਕ ਮੋਬਾਈਲ ਗਿਆ ਜੇ ਤੇ ਇੱਕ ਬਾਬਾ ਜੀ ਦਾ ਗੱਲਾ ਗਿਆ ਉਹ ਤੇ 500000 ਰੁਪਏ ਹੋਏਗਾ ਜਿੰਨਾ ਕਿ 7 ਲੱਖ 1.5 ਲੱਖ ਰੁਪਏ ਤੋਂ ਉੱਪਰ ਹੀ ਸਾਡਾ ਡਬਲ ਨੁਕਸਾਨ ਹੋ ਗਿਆ ਇੱਕ ਤੇ ਗਈ ਲੱਖ ਦੀ ਐਕਟਵਾ ਗਈ ਤੇ ਹੁਣ ਫਿਰ ਲੈਣੀ ਪਣੀ ਸਾਡਾ 2 ਲੱਖ ਦਾ ਨੁਕਸਾਨ ਹੋ ਗਿਆ ਉਹਨੇ ਪਤਾ ਨਹੀਂ 2000 ਚ ਵਿਚਣੀ ਆ ਕਿ 5000 ਚ ਵਿਚਣੀ ਆ ਨਸ਼ਾ ਕਰਨਾ ਕੀ ਕਰਨਾ ਇਹ ਸਭ ਨਸ਼ੇ ਦਾ ਹੀ ਭੈਣ ਚੜ ਗਿਆ ਸਮਝ ਉਹਥੇ ਮੌਕੇ ਤੇ ਜਾ ਕੇ ਵੇਖਿਆ ਤੇ ਦੁਕਾਨ ਦੇ ਵਿੱਚ ਉਹਨਾਂ ਦੀ ਐਕਟਵਾ ਲੱਗੀ ਹੀ ਰਾਤ ਨੂੰ ਲਾ ਕੇ ਕਿਤੇ ਗਏ ਹੀ ਤੇ ਚੋਰ ਨੇ ਆ ਕੇ ਤਾਲੇ ਤੋੜ ਕੇ ਉਹਨਾਂ ਦੀ ਐਕਟਵਾ ਜਿਹੜੀ ਆ ਚੋਰੀ ਕਰਕੇ ਲੈ ਗਿਆ ਤੇ ਹੁਣ ਅਸੀਂ ਆਪਣੀ ਟੀਮ ਜਿਹੜੀ ਲਾਈ ਆ ਉਹ ਕੈਮਰੇ वगैरह ਵੇਖ ਰਹੀ ਆ ਤੇ ਜੋ ਵੀ ਆ ਅਗਲੀ ਕਾਰਵਾਈ ਆ ਜੋ ਵੀ ਚੋਰ ਨੂੰ ਫੜ ਕੇ ਤੇ ਫਿਰ ਤੁਹਾਡੇ ਅਮਲ ਚ ਲਿਆਂਦੀ ਜਾਊਗੀ ਸੀਨੀਅਰ ਅਫਸਰਾਂ ਦੇ ਹੁਕਮ ਤੇ ਲਿਆਂਦਾ ਗਿਆ ਦੱਸਿਆ ਗਿਆ ਵਾ ਇਹਨਾਂ ਦੀ ਰਾਤ ਜਿਹੜੀ ਆ ਉਹ ਚੋਰੀ ਹੋਈ ਹੈ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ ਨੁਕਸਾਨ ਇੱਕ ਤੇ ਐਕਟ ਵਾਈ ਆ ਗਈ ਜੀ ਤੇ ਇੱਕ ਉਹ ਕਹਿੰਦੇ ਕੋਈ ਬਾਬੇ ਦੇ ਗੱਲੇ ਦੇ ਵਿੱਚ ਪੈਸੇ ਹੋਣਗੇ ਕੋਈ ਥੋੜੇ ਵਾਲੇ ਜਿਹੜੇ ਮੱਥਾ ਟੇਕਦੇ ਆ ਬਾਬੇ ਨੂੰ ਕੋਈ ਹੋਊਗਾ 1000 2000 ਰੁਪਇਆ ਹੋ ਗਿਆ ਹਾਂਜੀ ਮੌਕੇ ਤੇ ਅਸੀਂ ਜਾ ਕੇ ਜਿਹੜਾ ਉਹ ਤੇ ਵੇਖਿਆ ਵਾ ਇੱਕ ਮੋਬਾਈਲ ਵੀ ਕਹਿੰਦੇ ਇਹ ਲੈ ਗਏ ਨਹੀਂ ਮੋਬਾਈਲ ਬਾਰੇ ਨਹੀਂ ਮੈਨੂੰ ਕੁਝ ਦੱਸਿਆ ਉਹਨਾਂ ਨੇ ਬਾਕੀ ਉਹ ਵੀ ਆਪਾਂ ਕਰ ਲੈਣੀ ਉਹਨਾਂ ਤੋਂ ਸੀਸੀਟੀਵੀ ਤੇ ਕੋਈ ਪਛਾਣ ਆਈ ਵੀ ਲੱਗੇ ਸੀਸੀਟੀਵੀ ਵੇਖ ਰਹੇ ਆ ਜੀ ਸਾਡੀ ਟੀਮ ਲੱਗੀ ਆ ਵੇਖ ਰਹੀ ਆ ਜਲਦ ਤੋਂ ਜਲ ਤੇ ਜਿਹੜਾ ਉਹ ਫੜ ਲਾਂਗੇ ਤੋ